ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਸਾਡੀ ਜਿਹੜੀ ਕਲੈਕਸ਼ਨ ਰਹਿਣ ਵਾਲੀ ਹੈ, ਦੁਬਾਰਾ ਤੋਂ ਬੁਟੀਕ ਵਰਕ ਦੇ ਸੂਟ ਲੈ ਕੇ ਆਏ ਹਾਂ। ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਾਂ ਵਿੱਚ ਕਈ ਸੂਟ ਰੀਸਟਾਕ ਕੀਤੇ ਆ। ਲਓ ਜੀ, ਚੈੱਕ ਕਰੋ ਜੀ, ਫਸਟ ਸੂਟ ਚੈੱਕ ਕਰੋ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਠੀਕ ਹੈ, ਜਲਦੀ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਮੇਰੀ ਵੀਡੀਓ ਦਾ। ਪਹਿਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ। ਪੂਰੇ ਸ਼ਰਟ ਉੱਪਰ ਥੋੜੇ ਛੋਟੇ ਛੋਟੇ ਫਲਾਵਰ ਆਉਣੇ ਆ। ਪੂਰੀ ਸ਼ਰਟ ਫੁੱਲ ਭਰੀ ਹੋਈ ਆ, ਛੋਟੇ ਛੋਟੇ ਫਲਾਵਰ ਆਉਣ ਵਾਲੇ ਆ। ਪੀਚ, ਗਾਜਰੀ ਪੀਚ ਕਲਰ ਰਹੂਗਾ ਜੀ ਸ਼ਰਟ ਦਾ। ਬਾਟਮ ਦਿਖਾਉਣੀ ਆ ਜੀ। ਲੈਂਥ ਵਿਡਥ ਕੋਈ ਇਹਦਾ ਇਸ਼ੂ ਨਹੀਂ ਹੈਗੀ ਇਹਦੀ, ਠੀਕ ਹੈ। ਜਿੰਨੀ ਮਰਜ਼ੀ ਲੈਂਥ ਰੱਖੋ, ਜਿੰਨਾ ਮਰਜ਼ੀ ਘੇਰਾ ਰੱਖੋ। ਤੇ ਇਹ ਵਾਲਾ ਆਊਗਾ ਜੀ ਇਹਦੀ ਬਾਟਮ ਦਾ ਵਰਕ, ਚੈੱਕ ਕਰੋ ਜੀ, ਇਹ ਬਾਟਮ ਦਾ ਵਰਕ ਆਉਣਾ ਤੇ ਇਹ ਵਾਲਾ ਆਉਣਾ ਜੀ ਇਹਦੀ ਸਲੀਵਸ ਦਾ ਵਰਕ। ਲਓ ਜੀ, ਜਿਹੜਾ ਸਟਾਫ ਰਹਿਣਾ ਜੀ, ਉਹ ਰਹਿਣਾ ਜੀ ਜੋ ਗਲਾਸ ਚੱਲ ਰਹੀ ਹੈ, ਗਲਾਸ ਸਿਲਕ ਚੱਲ ਰਹੀ ਹੈ, ਗਲਾਸ ਮਸਕ ਸਿਲਕ ਦੇ ਉੱਪਰ ਸੂਟ ਰੈਡੀ ਹੋਇਆ। ਚੈੱਕ ਕਰੋ ਜੀ, ਇਹ ਵਾਲਾ ਰਹਿਣਾ ਇਹਦਾ ਸਲੀਵਸ ਦਾ ਵਰਕ ਤੇ ਇਹ ਵਾਲਾ ਰਹਿਣਾ ਜੀ ਬਾਟਮ ਦਾ ਵਰਕ। ਲੁੱਕ ਤੁਹਾਨੂੰ ਦਿਖਾ ਦਾਂਗੇ ਸੂਟ ਵਿੱਚ ਕਿੱਦਾਂ ਆਉਣੀ ਆ ਵੀਡੀਓ ਵਿੱਚ। ਚੈੱਕ ਕਰੋ ਜੀ, ਸੂਟ ਦੀ ਲੁੱਕ ਕਿੱਦਾਂ ਆਣੀ ਆ। ਬਹੁਤ ਪਿਆਰਾ ਸੂਟ ਬਣਨਾ ਰੈਡੀ ਹੋ ਕੇ। ਵੀਡੀਓ ਵਿੱਚ ਚੈੱਕ ਕਰ ਸਕਦੇ ਹੋ ਸੂਟ ਦੀ ਲੁੱਕ ਕਿੱਦਾਂ ਆਣੀ ਆ। ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ। ਬਾਟਮ ਉੱਪਰ ਵਰਕ ਆਊਗਾ, ਸਲੀਵਸ ਉੱਪਰ ਆਊਗਾ, ਪੂਰੀ ਸ਼ਰਟ ਉੱਪਰ ਆਉਣਾ। ਲੁੱਕ ਸੂਟ ਦੀ ਦੇਖ ਲਓ ਤੁਸੀਂ, ਬਹੁਤ ਪਿਆਰੀ ਲੁੱਕ ਆਉਣੀ ਹੈ ਇਹ ਵਾਲੇ ਸੂਟ ਦੀ। ਤੇ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਇੱਕ ਹਜ਼ਾਰ ਹਜ਼ਾਰ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ। ਪਹਿਲਾਂ ਵੀ ਅਸੀਂ ਸੂਟ ਲੈ ਕੇ ਆਏ ਸੀ, ਕਾਫੀ ਪਸੰਦ ਕੀਤੇ ਸੀ, ਰੀਸਟਾਕ ਹੋਇਆ ਜੀ। ਕਲਰ ਤੁਹਾਨੂੰ ਮੈਂ ਚੈੱਕ ਕਰਵਾ ਦਾਂ। ਲਓ ਜੀ, ਇਹ ਵਾਲਾ ਕਲਰ ਆਊਗਾ ਜੀ ਮਹਿੰਦੀ ਕਲਰ, ਬਹੁਤ ਹੀ ਪਿਆਰਾ ਜਿਹਾ ਮਹਿੰਦੀ ਸ਼ੇਡ ਦੇ ਵਿੱਚ ਆਊਗਾ, ਠੀਕ ਹੈ ਜੀ। ਜਿੰਨੀ ਮਰਜ਼ੀ ਲੈਂਥ ਰੱਖ ਲਓ, ਜਿੰਨਾ ਮਰਜ਼ੀ ਘੇਰਾ ਚੈੱਕ ਕਰ ਕਰ ਲਓ ਜੀ। ਆਹ ਸ਼ਰਟ ਦੇ ਫਰੰਟ ਤੇ ਆਉਣੀਆਂ ਫਲਾਵਰ ਆਣੇ ਆ ਸ਼ਰਟ ਦੀ ਫਰੰਟ ਤੇ, ਤੇ ਬਾਟਮ ਆਉਣੀ ਆ ਜੀ। ਲਓ ਜੀ, ਇਹ ਵਾਲੀ ਰਹੂਗੀ ਜੀ। ਇਹ ਵਾਲਾ ਜਿਹੜਾ ਵਰਕ ਰਹਿਣਾ, ਇਹ ਰਹਿਣਾ ਸਲੀਵਸ ਦਾ ਵਰਕ, ਠੀਕ ਹੈ ਜੀ, ਸਲੀਵਸ ਦਾ ਵਰਕ ਹੈ। ਤੇ ਇਹ ਵਾਲਾ ਰਹਿਣਾ ਜੀ ਬਾਟਮ ਦਾ ਵਰਕ, ਇਹ ਬਾਟਮ ਦਾ ਵਰਕ ਰਹਿਣਾ ਜੀ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਬਣਦਾ ਰੈਡੀ ਹੋ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਰੈਡੀ ਕਰਵਾਇਆ ਜੀ। ਪ੍ਰਾਈਸ ਸਿਰਫ ਰਹਿਣੀ ਆ ਇੱਕ ਹਜ਼ਾਰ ਰੁਪਏ। ਇਹਨਾਂ ਸੂਟਾਂ ਦੀ ਪ੍ਰਾਈਸ ਇੱਕ ਹਜ਼ਾਰ ਰੁਪਏ ਰਹਿਣੀ ਆ ਜੀ। ਇਹਦੇ ਚ ਅਗਲਾ ਕਲਰ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਡਬਲ ਟੋਨ ਦੇ ਵਿੱਚ ਰਹਿਣਾ ਜੀ। ਇਹ ਵਾਲਾ ਸਟੱਫ ਨਿਊ ਸਟੱਫ ਹੈ ਜੀ, ਡਬਲ ਟੋਨ ਦੇ ਵਿੱਚ ਰਹਿਣਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਲਾਈਟ ਲਵੰਡਰ ਸ਼ੇਡ ਆਉਣ ਵਾਲਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਚੈੱਕ ਕਰ ਸਕਦੇ ਹੋ, ਜੋ ਸੂਟ ਦੀ ਪ੍ਰੋਪਰ ਸੂਟ ਦਾ ਕਲਰ ਹੈ ਸੇਮ ਆ ਰਿਹਾ ਜੀ। ਇਹ ਵਾਲਾ ਕਲਰ ਹੈ ਪ੍ਰੋਪਰ ਸੂਟ ਦਾ, ਬਹੁਤ ਪਿਆਰਾ ਕਲਰ ਰਹਿਣ ਵਾਲਾ, ਲਾਈਟ ਗੋਲਡਨ ਸ਼ੇਡ ਦੇ ਵਿੱਚ ਆਊਗਾ। ਇਹ ਵਾਲੀ ਰਹਿਣੀ ਹੈ ਜੀ ਬਾਟਮ ਦਾ ਵਰਕ, ਇਹ ਬਾਟਮ ਦਾ ਵਰਕ ਰਹੂਗਾ ਜੀ। ਨਾਲ ਹੀ ਤੁਹਾਨੂੰ ਸਲੀਵਸ ਦਾ ਵਰਕ ਵੀ ਬਾਟਮ ਉੱਪਰ ਹੀ ਮਿਲਣ ਵਾਲਾ। ਇਹ ਵਾਲਾ ਰਹਿਣਾ ਜੀ ਸਲੀਵਸ ਦਾ ਵਰਕ। ਲਓ ਜੀ, ਬਾਟਮ ਤੁਹਾਨੂੰ ਤਿੰਨ ਮੀਟਰ 'ਚ ਮਿਲਣ ਵਾਲੀ ਹੈ। ਇਹ ਵਾਲਾ ਰਹਿਣਾ ਸਲੀਵਸ ਦਾ ਵਰਕ।
ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ। ਚੈੱਕ ਕਰੋ ਜੀ, ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ ਇਹ ਵਾਲੇ ਸੂਟ ਦਾ। ਲਓ ਜੀ, ਉੱਪਰ ਕਲਰ ਹੈ ਉਹ ਬਾਟਮ ਦਾ ਸੇਮ ਬਾਟਮ ਵਾਲਾ ਕਲਰ ਹੈ, ਨੀਚੇ ਥੋੜਾ ਲਾਈਟ ਆ ਰਿਹਾ ਕਿਉਂਕਿ ਨੀਚੇ ਵਾਈਟ ਕੱਪੜਾ ਵਿਛਿਆ ਹੋਇਆ ਨਾ, ਇਸ ਕਰਕੇ ਥੋੜਾ ਲਾਈਟ ਆ ਰਿਹਾ। ਤੇ ਇਹ ਵਾਲਾ ਪ੍ਰੋਪਰ ਕਲਰ ਹੈ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਇੱਕ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਅਗਲਾ ਕਲਰ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਆਊਗਾ ਜੀ ਪਿਸਤਾ ਕਲਰ। ਇਹ ਪਿਸਤਾ ਕਲਰ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣਾ ਪਿਸਤਾ ਕਲਰ। ਪ੍ਰਾਈਸ ਸਿਰਫ ਰਹਿਣੀ ਇੱਕ ਹਜ਼ਾਰ ਰੁਪਏ ਦੀ। ਲਓ ਜੀ, ਇਹ ਪਿਸਤਾ ਕਲਰ ਆਊਗਾ ਜੀ। ਇਹ ਵਾਲੀ ਰਹਿਣੀ ਹੈ ਜੀ ਬਾਟਮ ਦਾ ਵਰਕ। ਲਓ ਜੀ, ਬਾਟਮ ਦਾ ਵਰਕ ਰਹਿਣਾ ਤੇ ਸਲੀਵਸ ਦਾ ਵਰਕ ਰਹਿਣਾ ਜੀ। ਲਓ ਜੀ, ਇਹ ਵਾਲਾ ਆਊਗਾ ਸਲੀਵਸ ਦਾ ਵਰਕ। ਠੀਕ ਹੈ ਜੀ, ਇਹ ਸਲੀਵਸ ਦਾ ਵਰਕ ਆਊਗਾ ਜੀ। ਇਹ ਵਾਲਾ ਆਊਗਾ ਜੀ ਬਾਟਮ ਦਾ ਵਰਕ। ਪੂਰਾ ਫੁੱਲ ਹੈਵੀ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਤੇ ਪ੍ਰਾਈਸ ਰਹਿਣੀ ਹੈ ਸਿਰਫ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਹਦੇ ਵਿੱਚ ਪਿਸਤਾ ਕਲਰ ਸੀਗਾ। ਅਗਲਾ ਕਲਰ ਆਊਗਾ ਜੀ ਵਾਈਨ ਕਲਰ। ਲਓ ਜੀ, ਇਹ ਵਾਈਨ ਕਲਰ ਚ ਆਊਗਾ, ਇਹ ਵਾਈਨ ਕਲਰ ਚ ਆਉਣਾ ਤੇ ਇਹ ਵਾਲੀ ਰਹਿਣੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲਣ ਵਾਲਾ, ਪੂਰਾ ਫੁੱਲ ਹੈਵੀ ਸਲੀਵਸ ਦਾ ਵਰਕ ਮਿਲੂਗਾ। ਲਓ ਜੀ, ਇਹ ਆਊਗਾ ਜੀ ਸਲੀਵਸ ਦਾ ਵਰਕ, ਇਹ ਆਊਗਾ ਬਾਟਮ ਦਾ ਵਰਕ। ਪ੍ਰਾਈਸ ਰਹਿਣੀ ਸਿਰਫ ਇਹਦੀ ਇੱਕ ਹਜ਼ਾਰ ਰੁਪਏ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਕਲਰ ਤੁਹਾਨੂੰ ਜਲਦੀ ਜਲਦੀ ਦਿਖਾ ਦਿੰਨੇ ਆ। ਲਓ, ਅਗਲਾ ਕਲਰ ਆਊਗਾ ਜੀ ਲਾਈਟ ਲੈਮਨ ਜੀ ਸ਼ੇਡ 'ਚ। ਇਹ ਪਿਸਤਾ ਕਲਰ ਸੀ, ਲਾਈਟ ਲੈਮਨ ਸ਼ੇਡ 'ਚ ਆਊਗਾ। ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣਾ ਲੈਮਨ ਸ਼ੇਡ ਦੇ ਵਿੱਚ। ਲਓ, ਇਹ ਰਹਿਣਾ ਜੀ ਬਾਟਮ ਦਾ ਵਰਕ। ਸਲੀਵਸ ਦਾ ਵਰਕ ਤੁਹਾਨੂੰ ਦਿਖਾ ਦਿੰਨੇ ਆ ਜੀ, ਉਹ ਵੀ ਦੇਖ ਤੁਸੀਂ ਪਹਿਲਾਂ ਦਿਖਾ ਚੁੱਕੇ ਆ ਸੂਟਾਂ ਵਿੱਚ। ਇਹ ਸਲੀਵਸ ਦਾ ਵਰਕ ਰਹਿਣਾ। ਜਿਹੜਾ ਸਟੱਫ ਯੂਜ਼ ਕੀਤਾ ਜੀ ਉਹ ਰਹਿਣਾ ਜੀ ਅਸੀਂ ਮਸਕ ਗਲਾਸ ਸਿਲਕ ਦੇ ਉੱਪਰ ਰੈਡੀ ਹੈ ਜੀ ਇਹ ਵਾਲਾ ਸੂਟ, ਮਸਕ ਗਲਾਸ ਸਿਲਕ ਹੈ ਜੀ। ਲਓ, ਅੱਗੇ ਆਊਗਾ ਜੀ ਡਾਰਕ ਗਾਜਰੀ, ਡਾਰਕ ਗਾਜਰੀ ਜੀ ਸ਼ੇਡ ਚ ਆਉਣਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣਾ ਇਹ ਵੀ। ਸਲੀਵਸ ਦਾ ਵਰਕ ਸਭ ਨੂੰ ਪੂਰਾ ਫੁੱਲ ਹੈਵੀ ਮਿਲਣਾ। ਇੱਕ ਕਲਰ ਇਹ ਵਾਲਾ ਆਉਣਾ ਜੀ ਡਾਰਕ ਗਾਜਰੀ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਰਹਿਣਾ ਜੀ ਇਹਦਾ ਬਾਟਮ ਦਾ ਵਰਕ। ਇਹ ਬਾਟਮ ਆਊਗੀ ਜੀ, ਇਹ ਬਾਟਮ ਦਾ ਵਰਕ ਹੈ। ਠੀਕ ਹੈ ਜੀ, ਸਲੀਵਸ ਦਾ ਵਰਕ ਵੀ ਪੂਰਾ ਫੁੱਲ ਹੈਵੀ ਮਿਲਣਾ ਤੁਹਾਨੂੰ। ਪ੍ਰਾਈਸ ਰਹਿਣੀ ਇੱਕ ਹਜ਼ਾਰ ਰੁਪਏ। ਲਓ ਜੀ, ਅਗਲਾ ਡਿਜ਼ਾਈਨ ਦਿਖਾਉਣੇ ਆ। ਇਹਦੇ ਵਿੱਚ ਇਹ ਵਾਲੇ ਕਲਰ ਅਵੇਲੇਬਲ ਸੀਗੇ ਤੇ ਅਗਲਾ ਡਿਜ਼ਾਈਨ ਦਿਖਾਉਣੇ ਆ ਜੀ। ਲਓ ਜੀ, ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰੈਡੀ ਹੋ ਕੇ ਆਇਆ ਸਾਡੇ ਕੋਲੇ।
ਡਬਲ ਟੋਨ ਦੇ ਵਿੱਚ ਸਟੱਫ ਰਹਿਣਾ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ। ਬਹੁਤ ਪਿਛਲੀ ਵਾਰ ਇਹ ਵਾਲੇ ਸਟੱਫ ਤੇ ਹੈਵੀ ਸੂਟ ਆਏ ਸੀਗੇ ਜੀ। ਲਓ ਚੈੱਕ ਕਰੋ ਜੀ, ਵਾਈਨ ਕਲਰ ਦੇ ਵਿੱਚ ਆਊਗਾ, ਬਹੁਤ ਪਿਆਰਾ ਕਲਰ ਹੈ। ਉੱਪਰ ਵੀ ਨੈਕ ਬਣਿਆ ਹੋਇਆ। ਦੇਖੋ ਜੀ ਵਰਕ ਦੇਖੋ ਤੇ ਵਰਕ ਦੀ ਫਿਨਿਸ਼ਿੰਗ ਦੇਖੋ ਜੀ। ਵੀ ਨੈਕ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ। ਨੀਚੇ ਦੇਖੋ ਜੀ, ਘੇਰੇ ਉੱਪਰ ਬਹੁਤ ਸੋਹਣੇ ਫਲਾਵਰ ਰੈਡੀ ਹੋਏ ਆ। ਠੀਕ ਹੈ ਜੀ, ਨੀਚੇ ਦੇਖੋ ਜੀ, ਇਹ ਵਾਲਾ ਘੇਰਾ ਚੈੱਕ ਕਰੋ ਤੇ ਫਲਾਵਰਾਂ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਲਓ ਜੀ, ਨਜ਼ਦੀਕ ਤੋਂ ਫਿਨਿਸ਼ਿੰਗ ਚੈੱਕ ਕਰੋ ਜੀ ਤੁਸੀਂ ਵਰਕ ਦੀ। ਇਹ ਵਾਲਾ ਜੀ ਆਊਗਾ ਸਲੀਵਸ ਦਾ ਵਰਕ ਤੇ ਇਹ ਵਾਲਾ ਆਊਗਾ ਜੀ ਬਾਟਮ ਦਾ ਵਰਕ। ਲਓ ਜੀ, ਇਹ ਬਾਟਮ ਤੇ ਵਰਕ ਆਉਣਾ, ਇਹ ਬਾਟਮ ਤੇ ਵਰਕ ਆਉਣਾ, ਇਹ ਸਲੀਵਸ ਤੇ ਵਰਕ ਆਉਣਾ ਜੀ। ਠੀਕ ਹੈ ਜੀ, ਚੈੱਕ ਕਰੋ ਜੀ, ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ ਦਿਖਾ ਦਿੰਨੇ ਤੁਹਾਨੂੰ। ਠੀਕ ਹੈ, ਬਹੁਤ ਪਿਆਰਾ ਸੂਟ ਹੈ, ਸਟੱਫ ਵੀ ਬਹੁਤ ਸੋਹਣਾ ਸਟੱਫ ਯੂਜ਼ ਹੈ ਜੀ। ਦੇਖੋ ਜੀ ਨਜ਼ਦੀਕ ਤੋਂ ਸਟੱਫ ਦੇਖੋ, ਸੈਲਫ ਦੇ ਵਿੱਚ ਸਟੱਫ ਰਹਿਣ ਵਾਲਾ, ਕਾਟਨ ਲਾਈਨਿੰਗ ਹੀ ਯੂਜ਼ ਹੋਣੀ ਹੈ ਤੇ ਲੈਂਥ ਰਹਿਣੀ ਹੈ ਇਹਦੀ ਬਤਾਲੀ ਤਰਤਾਲੀ ਤੱਕ ਰੈਡੀ ਕਰ ਸਕਦੇ ਹੋ ਤੁਸੀਂ ਇਹ ਵਾਲੇ ਸੂਟ ਨੂੰ, ਤਰਤਾਲੀ ਤੱਕ ਰੈਡੀ ਕਰ ਸਕਦੇ ਹੋ। ਘੇਰਾ ਇਹਦਾ ਬਾਈ ਇੰਚ ਤੱਕ ਰੈਡੀ, ਇੱਕੀ ਬਾਈ ਇੰਚ ਤੱਕ ਰੈਡੀ ਹੋ ਜਾਊਗਾ ਜੀ ਘੇਰਾ ਇਹਦਾ। ਤੇ ਪ੍ਰਾਈਸ ਰਹਿਣੀ ਹੈ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਜੀ ਸੂਟ ਦੀ ਲੁੱਕ ਕਿੱਦਾਂ ਆਣੀ ਹੈ, ਲੁੱਕ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਪਿਆਰਾ ਸੂਟ ਬਣਨਾ ਜੀ ਰੈਡੀ ਹੋ ਕੇ। ਅਗਲਾ ਕਲਰ ਆਉਣਾ ਮੋਰ ਪੰਖੀਆ, ਉੱਪਰ ਵੀ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਵੀ ਨੈਕ ਹੈ। ਤਰਤਾਲੀ ਤੱਕ ਇਹਦੀ ਲੈਂਥ ਰਹਿਣੀ ਹੈ ਜੀ, ਤਰਤਾਲੀ ਰੱਖ ਲਓ, ਬਤਾਲੀ ਵੀ ਰਹਿ ਜਾਣੀ ਆ, ਚੁਤਾਲੀ ਵੀ ਬਣ ਜਾਊਗਾ ਜੀ। ਘੇਰਾ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਘੇਰਾ ਰੈਡੀ ਹੋਇਆ, ਇੱਕੀ ਬਾਈ ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਮੋਰ ਪੰਖੀਆ ਕਲਰ ਹੈ, ਡਾਇਮੰਡ ਸਟੱਫ ਰਹਿਣਾ ਜੀ, ਡਾਇਮੰਡ ਸਟੱਫ, ਬਹੁਤ ਪਿਆਰਾ ਜਿਹਾ ਸਟੱਫ ਹੈ। ਇਹ ਵਾਲਾ ਰਹਿਣਾ ਜੀ ਇਹਦੇ ਬਾਟਮ ਦਾ ਵਰਕ। ਠੀਕ ਹੈ ਜੀ, ਮੋਰ ਪੰਖੀਆ ਕਲਰ ਹੈ ਡਬਲ ਟੋਨ ਦੇ ਵਿੱਚ। ਲਓ ਜੀ, ਇਹ ਵਾਲਾ ਰਹਿਣਾ ਜੀ ਇਹਦਾ ਸਲੀਵਸ ਦਾ ਵਰਕ। ਪ੍ਰਾਈਸ ਰਹਿਣੀ ਹੈ ਇਹਦੀ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅਗਲਾ ਕਲਰ ਆਉਣਾ ਜੀ ਇਹ ਚ ਵਾਈਨ ਕਲਰ। ਲਓ ਜੀ, ਇਹ ਵਾਈਨ ਕਲਰ ਸੀ, ਪਹਿਲਾਂ ਮਹਿਰੂਨ ਕਲਰ ਦਿਖਾਇਆ ਸੀ, ਇਹ ਵਾਈਨ ਸ਼ੇਡ ਆ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ ਵਾਈਨ ਕਲਰ ਦੇ ਵਿੱਚ ਵੀ। ਲੁੱਕ ਦੇਖੋ ਸੂਟ ਦੀ ਬਹੁਤ ਪਿਆਰੀ ਆ, ਉੱਪਰ ਵੀ ਨੈਕ ਬਣਿਆ ਹੋਇਆ। ਠੀਕ ਹੈ ਜੀ, ਸਾਈਡ ਤੇ ਸਲੀਵਸ ਵੀ ਰੈਡੀ ਹੈ। ਇਹ ਸਲੀਵਸ ਦਾ ਵਰਕ ਹੈ ਜੀ, ਬਾਟਮ ਦਾ ਵਰਕ ਵੀ ਮਿਲਣਾ ਤੁਹਾਨੂੰ। ਲਓ ਜੀ, ਇਹ ਬਾਟਮ ਦਾ ਵਰਕ ਹੈ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਸਾਢੇ ਨੌ ਸੌ ਦੇ ਵਿੱਚ ਸੂਟ ਲੈ ਸਕਦੇ ਹੋ, ਬਹੁਤ ਪਿਆਰੇ ਜੀ। ਲਓ ਜੀ, ਇਹ ਵਾਲਾ ਕਲਰ ਆਉਣਾ ਜੀ ਗ੍ਰੀਨ ਕਲਰ, ਗ੍ਰੀਨ ਜਿਹਾ ਆਉਣਾ ਜੀ ਇਹ।
ਬਹੁਤ ਪਿਆਰਾ ਜਿਹਾ, ਇਹਨੂੰ ਬੋਟਲ ਗ੍ਰੀਨ ਨਹੀਂ ਕਹਿ ਸਕਦੇ ਆਪਾਂ ਇਹ ਵਾਲੇ ਕਲਰ ਨੂੰ, ਬਹੁਤ ਪਿਆਰਾ ਜਿਹਾ ਕਲਰ ਹੈ ਇਹ। ਲਓ ਜੀ, ਕਿੰਨਾ ਸੋਹਣਾ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਤੁਹਾਨੂੰ ਦਿਖ ਰਹੀ ਹੈ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ। ਸਾਈਡ ਤੇ ਬਣਿਆ ਹੋਇਆ ਜੀ ਇਹਦੀਆਂ ਸਲੀਵਸ ਤੇ ਬਾਟਮ ਦਾ ਵਰਕ ਵੀ ਤੁਹਾਨੂੰ ਮਿਲ ਜਾਣਾ। ਠੀਕ ਹੈ ਜੀ, ਬਾਟਮ ਦਾ ਵਰਕ ਵੀ ਮਿਲੂਗਾ। ਪ੍ਰਾਈਸ ਸਿਰਫ ਰਹਿਣੀ ਹੈ ਇਹਦੀ। ਲਓ ਜੀ, ਇਹ ਵਾਲਾ ਮਿਲਣਾ ਤੁਹਾਨੂੰ ਬਾਟਮ ਦਾ ਵਰਕ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਸਿਰਫ ਸਾਢੇ ਨੌ ਸੌ। ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਅੱਜ ਦੇ ਸੂਟ ਰਹਿਣੇ ਬਹੁਤ ਜ਼ਿਆਦਾ ਪਿਆਰੇ। ਅਗਲਾ ਆਊਗਾ ਜੀ ਕਲਰ ਬਲੈਕ। ਲਓ ਜੀ, ਇਹ ਬਲੈਕ ਦੇ ਵਿੱਚ ਆਊਗਾ ਜੀ। ਸਟਾਫ ਜਿਹੜਾ ਡਬਲ ਟੋਨ ਡਾਇਮੰਡ ਦੇ ਵਿੱਚ ਰਹਿਣਾ, ਬਹੁਤ ਪਿਆਰਾ ਸਟਾਫ ਰਹਿਣ ਵਾਲਾ ਜੀ ਇਹ। ਲਓ, ਅਗਲਾ ਕਲਰ ਚੈੱਕ ਕਰੋ ਬਲੈਕ। ਦੇਖੋ ਜੀ, ਇਹ ਬਲੈਕ ਦੇ ਰਹਿਣਾ, ਬਹੁਤ ਸੋਹਣਾ ਸੂਟ ਬਣਨਾ ਜੀ ਬਲੈਕ ਤੇ ਵੀ ਰੈਡੀ ਹੋ ਕੇ। ਠੀਕ ਹੈ ਜੀ, ਇਹ ਰਹਿਣੀਆਂ ਸਲੀਵਸ ਇਹਦੀਆਂ ਤੇ ਬਾਟਮ ਦਾ ਵਰਕ ਵੀ ਤੁਹਾਨੂੰ ਮਿਲ ਜਾਣਾ। ਲਓ ਜੀ, ਇਹ ਬਾਟਮ ਦਾ ਵਰਕ ਹੈ। ਪ੍ਰਾਈਸ ਸਿਰਫ ਰਹਿਣੀ ਹੈ ਜੀ ਸਾਢੇ ਨੌ ਸੌ। ਸਾਢੇ ਨੌ ਸੌ ਵਿੱਚ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਅਗਲਾ ਸਟੱਫ ਦਿਖਾਵਾਂਗੇ ਤੁਹਾਨੂੰ ਖਾਦੀ ਕਾਟਨ ਤੇ। ਲਓ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਹੈ। ਲਓ ਜੀ, ਚੈੱਕ ਕਰੋ ਜੀ, ਪੈਨਲ ਵਰਕ ਆਊਗਾ ਜੀ, ਖਾਦੀ ਕਾਟਨ ਹੈ, ਸਕਿਨ ਕਲਰ ਆਊਗਾ। ਲਓ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਸੂਟ ਰਹੂਗਾ। ਖਾਦੀ ਕਾਟਨ ਤੇ ਰੈਡੀ ਹੈ, ਉੱਪਰ ਨੈਕ ਬਣਿਆ ਹੋਇਆ, ਦੋ ਪੈਨਲ ਆ ਰਹੇ ਆ। ਜਿੰਨੀ ਮਰਜ਼ੀ ਲੈਂਥ ਰੱਖ ਲਓ ਜੀ ਇਹਦੀ ਤੇ ਜਿੰਨਾ ਮਰਜ਼ੀ ਇਹਦਾ ਰੱਖ ਲਓ ਘੇਰਾ। ਇਹ ਵਾਲੀਆਂ ਰਹਿਣਗੀਆਂ ਸੀ ਸਲੀਵਸ, ਇਹ ਸਲੀਵਸ ਰਹਿਣਗੀਆਂ ਜੀ ਤੇ ਪ੍ਰਾਈਸ ਜਿਹੜੀ ਰਹਿਣੀ ਹੈ ਜੀ ਸਾਢੇ ਨੌ ਸੌ। ਵਰਕ ਦੀ ਫਿਨਿਸ਼ਿੰਗ ਤੁਹਾਨੂੰ ਦਿਖਾਤੀ ਹੈ ਨਜ਼ਦੀਕ ਤੋਂ, ਸਲੀਵਸ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਵੀਡੀਓ 'ਚ ਤੁਸੀਂ ਪਿਕ ਚੈੱਕ ਕਰੋ ਜੀ ਸੂਟ ਕਿੱਦਾਂ ਬਣਨਾ, ਵੀਡੀਓ 'ਚ ਇਹਦੀ ਪਿਕ ਚੈੱਕ ਕਰ ਸਕਦੇ ਹੋ। ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਇਹ ਵੀ ਇੰਸਟਾ ਦਾ ਫੇਮਸ ਡਿਜ਼ਾਈਨ ਹੈ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹਦਾ ਵੀ ਨੈਕ ਦੇਖੋ ਜੀ, ਮਹਿਰੂਨ ਵਰਕ ਹੋਇਆ ਇਹਦੇ ਉੱਪਰ, ਬਹੁਤ ਪਿਆਰਾ ਜਿਹਾ ਵਰਕ ਹੋਇਆ ਤੇ ਦੋ ਪੈਨਲਸ ਆ ਰਹੇ ਆ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਇਹ ਸਲੀਵਸ ਦਾ ਵਰਕ ਰਹਿਣ ਵਾਲਾ ਜੀ ਇਹਦਾ। ਠੀਕ ਹੈ ਜੀ, ਸਲੀਵਸ ਦਾ ਵਰਕ ਹੈ, ਖਾਦੀ ਕਾਟਨ ਹੈ, ਵਿਦਆਊਟ ਲਾਈਨਿੰਗ ਬਣਨਾ ਸੂਟ। ਪ੍ਰਾਈਸ ਰਹਿਣੀ ਹੈ ਸਾਢੇ ਨੌ ਸੌ ਜੀ। ਬਹੁਤ ਪਿਆਰਾ ਜਿਹਾ ਸੂਟ ਬਣਨਾ ਪੈਨਲ ਵਰਕ ਵਾਲਾ, ਜਿੰਨੀ ਮਰਜ਼ੀ ਰੱਖ ਲਓ ਲੈਂਥ, ਲੈਂਥ ਦਾ ਇਹਦਾ ਕੋਈ ਇਸ਼ੂ ਨਹੀਂ ਹੈਗਾ। ਲਓ ਜੀ, ਅੱਗੇ ਇਸ ਅਗਲਾ ਸੂਟ ਰਹਿਣਾ ਜੀ, ਦੇਖੋ ਇਹ ਕੈਮਰਿਕ ਕਾਟਨ ਤੇ ਰੈਡੀ ਆ ਜੀ। ਇਹਦੇ ਨਾਲ ਅਸੀਂ ਕਰਵਾਈ ਆ ਜੀ ਬਾਟਮ ਦਾ ਵਰਕ, ਮੈਚਿੰਗ ਸੂਟ ਰਹਿਣਾ, ਬਹੁਤ ਪਿਆਰਾ ਜਿਹਾ ਸੂਟ ਰਹਿਣਾ ਮੈਚਿੰਗ। ਚੈੱਕ ਕਰੋ ਜੀ, ਨੈਕ ਵਰਕ ਬਣਿਆ, ਸਲੀਵਸ ਵਰਕ ਬਣਿਆ, ਬਹੁਤ ਪਿਆਰਾ ਜਿਹਾ ਵਰਕ ਹੈ। ਤੇ ਇਹ ਵਾਲਾ ਰਹਿਣੀ ਜਿਹਦੇ ਨਾਲ ਆਫ ਵਾਈਟ ਦੇ ਵਿੱਚ ਬਾਟਮ ਤੇ ਬਾਟਮ ਦਾ ਵਰਕ ਮਿਲਣਾ ਤੁਹਾਨੂੰ। ਇਹਦੇ ਬਾਟਮ ਦੇ ਉੱਪਰ ਵਰਕ ਕਰਵਾਇਆ ਤਾਂ ਇਹਦੀ ਪ੍ਰਾਈਸ ਰਹਿਣੀ ਹੈ ਜੀ ਇੱਕ ਹਜ਼ਾਰ ਰੁਪਏ, ਕਿਉਂਕਿ ਇਹਦੀ ਬਾਟਮ ਤੇ ਵਰਕ ਹੋਇਆ, ਇੱਕ ਹਜ਼ਾਰ ਰੁਪਏ ਦੀ ਪ੍ਰਾਈਸ ਰਹਿਣੀ ਹੈ ਵਾਲੇ ਸੂਟ ਦੀ। ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣੇ ਆ ਜੀ। ਠੀਕ ਹੈ ਜੀ, ਆਫ ਵਾਈਟ ਬਾਟਮ ਦੇ ਨਾਲ ਇਹ ਵਾਲੇ ਤੁਹਾਨੂੰ ਦੋ ਕਲਰ ਲੈ ਸਕਦੇ ਹੋ ਸਾਡੇ ਕੋਲੋਂ ਸੇਮ। ਇੱਕ ਕਲਰ ਹੋਰ ਅਵੇਲੇਬਲ ਹੈ ਸੇਮ ਦੇ ਸੇਮ ਦੇ ਉੱਤੇ। ਲਓ ਜੀ, ਇੱਕ ਇਹ ਵਾਲਾ ਕਲਰ ਸੇਮ ਮਿਲ ਜਾਣਾ ਤੁਹਾਨੂੰ ਤੇ ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਸਿਰਫ ਇੱਕ ਹਜ਼ਾਰ, ਕਿਉਂਕਿ ਬਾਟਮ ਦਾ ਵਰਕ ਰੈਡੀ ਹੋਇਆ ਜੀ ਇਹਦੇ ਉੱਪਰ।
ਲਓ ਜੀ, ਇਸ ਤੋਂ ਅਗਲਾ ਤੁਹਾਨੂੰ ਦਿਖਾਵਾਂਗੇ ਹੈਂਡ ਵਰਕ ਵਾਲਾ ਸੂਟ। ਲਓ, ਇਹ ਵੀ ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਕਲਰ ਹੈ, ਖਾਦੀ ਦੇ ਵਿੱਚ ਰੈਡੀ ਹੈ ਜੀ। ਹੈਂਡ ਵਰਕ ਦਾ ਸੂਟ ਰਹੂਗਾ ਜੀ, ਕਲਰ ਬਹੁਤ ਪਿਆਰਾ, ਚੈੱਕ ਕਰੋ ਜੀ। ਬਹੁਤ ਸੋਹਣਾ ਘੇਰਾ ਰੈਡੀ ਹੈ ਜੀ, ਉੱਪਰ ਨੀਚੇ ਬਹੁਤ ਪਿਆਰਾ ਜਿਹਾ ਘੇਰਾ ਰੈਡੀ ਹੈ, ਕੋਈ ਵੀ ਮਰਜ਼ੀ ਇਹਨੂੰ ਬਣਾ ਸਕਦੇ ਹੋ ਤੁਸੀਂ। ਗ੍ਰੇ ਕਲਰ ਵਿੱਚ ਰਹੂਗਾ, ਖਾਦੀ ਕਾਟਨ ਹੈ, ਵਿਦਆਊਟ ਲਾਈਨਿੰਗ ਬਣਨਾ ਸੂਟ। ਤੇ ਇਹ ਵਾਲਾ ਰਹੂਗਾ ਜੀ ਨਾਲ ਇਹਦੇ ਟੈਬੀ ਮਸਲੀਨ ਦਾ ਕੱਟ ਵਰਕ ਦਾ ਦੁਪੱਟਾ। ਲਓ, ਇਹ ਕੱਟ ਵਰਕ ਦਾ ਇਹਨਾਂ ਦੁਪੱਟਾ ਰਹਿਣ ਵਾਲਾ, ਚੈੱਕ ਕਰੋ ਜੀ। ਇਹ ਕੱਟ ਵਰਕ ਦਾ ਦੁਪੱਟਾ ਰਹਿਣਾ, ਬਹੁਤ ਪਿਆਰਾ ਸੂਟ ਬਣਨਾ ਰੈਡੀ ਹੋ ਕੇ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਸਾਢੇ ਪੰਦਰਾਂ ਸੌ ਰਹਿਣੀ ਹੈ, ਠੀਕ ਹੈ ਜੀ। ਨਾਲ ਦੁਪੱਟਾ ਸਾਢੇ ਪੰਦਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਹੈਂਡ ਵਰਕ ਵਾਲਾ, ਆਰੀ ਵਰਕ ਹੈ ਜੀ, ਹੈਂਡ ਵਰਕ। ਅਗਲੇ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਅਸੀਂ ਦਿਖਾਣੇ ਆ। ਲੁੱਕ ਸੂਟ ਦੀ ਵੀਡੀਓ ਵਿੱਚ ਚੈੱਕ ਕਰੋ ਪਹਿਲਾਂ ਸੂਟ ਕਿੱਦਾਂ ਬਣਨਾ, ਵੀਡੀਓ ਚੈੱਕ ਕਰੋ ਤੇ ਸੂਟ ਦਿਖਾਣੇ ਆ ਜੀ। ਬਹੁਤ ਪਿਆਰਾ ਜਿਹਾ ਸੂਟ ਬਣਨਾ। ਲਓ ਜੀ, ਇਹ ਰਹੂਗੀ ਜੀ ਸ਼ਰਟ, ਬਹੁਤ ਪਿਆਰੀ ਜੀ ਸ਼ਰਟ ਬਣੀ ਹੋਈ ਹੈ। ਸਾਈਡ ਤੇ ਦੀਆਂ ਸਲੀਵਸ ਦਾ ਵਰਕ ਬਣਿਆ ਹੋਇਆ ਤੇ ਮੈਚਿੰਗ ਬਾਟਮ ਰਹਿਣੀ ਹੈ ਜੀ। ਇਹ ਬਾਟਮ ਦਾ ਵਰਕ ਹੈ, ਚੈੱਕ ਕਰੋ ਜੀ। ਇਹ ਆਉਣਾ ਜੀ ਬਾਟਮ ਦਾ ਵਰਕ, ਬਹੁਤ ਪਿਆਰਾ ਸੂਟ ਬਣਨਾ ਜੀ ਬਾਟਮ ਦੇ ਵਰਕ ਨਾਲ। ਤੇ ਲੁੱਕ ਦੇਖੋ ਸੂਟ ਦੀ ਕਿੱਦਾਂ ਆਣੀ ਆ, ਬਹੁਤ ਪਿਆਰਾ ਜਿਹਾ ਸੂਟ ਹੈ। ਲੁੱਕ ਦੇਖੋ ਜੀ ਸੂਟ ਦੀ, ਚੈੱਕ ਕਰ ਸਕਦੇ ਹੋ ਜੀ ਵੀਡੀਓ ਦੇ ਵਿੱਚ ਸੂਟ ਕਿੱਦਾਂ ਬਣਨਾ ਰੈਡੀ ਹੋ ਕੇ, ਬਹੁਤ ਪਿਆਰਾ ਜਿਹਾ ਸੂਟ ਬਣਨਾ। ਸਲੀਵਸ ਦਾ ਵਰਕ ਵੀ ਮਿਲੂਗਾ ਜੀ, ਬਾਟਮ ਦਾ ਵਰਕ ਵੀ ਮਿਲੂਗਾ, ਵਰਕ ਦੀ ਫਿਨਿਸ਼ਿੰਗ ਤੁਹਾਨੂੰ ਪੂਰੀ ਮਿਲਣੀ ਹੈ ਜੀ। ਪ੍ਰਾਈਸ ਸਿਰਫ ਰਹਿਣੀ ਹੈ ਜੀ ਸਾਢੇ ਨੌ ਸੌ, ਸਾਢੇ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬਹੁਤ ਹੀ ਪਾਰਟੀ ਵੇਅਰ ਸਟੱਫ ਦੇ ਵਿੱਚ ਰੈਡੀ ਹੋਣਾ, ਸਾਰੇ ਸੂਟ ਬੁਟੀਕ ਵਰਕ ਦੇ ਵਿੱਚ ਰਹਿਣੇ ਆ, ਬਹੁਤ ਹੀ ਪਿਆਰੇ ਜੇ। ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ, ਇੱਕ ਆਉਣਾ ਇਹ ਚ ਵਾਈਨ ਕਲਰ, ਨਾਲ ਸਲੀਵਸ ਦਾ ਵਰਕ ਮਿਲੂਗਾ ਜੀ। ਤੇ ਇਹ ਵਾਲੀ ਆਉਣੀ ਆ ਜੀ ਬਾਟਮ। ਲਓ, ਇਹ ਬਾਟਮ ਦਾ ਵਰਕ ਆਉਣਾ, ਪ੍ਰਾਈਸ ਸਿਰਫ ਸਾਢੇ ਨੌ ਸੌ ਰਹਿਣਾ ਜੀ ਇਹਦਾ, ਠੀਕ ਹੈ ਜੀ। ਸਾਢੇ ਨੌ ਸੌ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਠੀਕ ਹੈ ਜੀ। ਵਾਈਨ ਸ਼ੇਡ ਦੇ ਵਿੱਚ ਆਉਣਾ। ਅਗਲਾ ਕਲਰ ਆਊਗਾ ਜੀ ਪੀਚ ਗਾਜਰੀ, ਜੋ ਅਸੀਂ ਵੀਡੀਓ 'ਚ ਦਿਖਾਇਆ ਉਹ ਵਾਲਾ ਕਲਰ ਆਉਣਾ ਜੀ। ਇਹ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ, ਇਹ ਵੀ ਚੈੱਕ ਕਰੋ ਜੀ ਇਹ ਵਾਲਾ। ਲਓ, ਘੇਰਾ ਇਹਦਾ ਤੁਸੀਂ ਚੌਵੀ ਇੰਚ ਤੱਕ ਰੈਡੀ ਕਰ ਸਕਦੇ ਹੋ। ਲਓ, ਇਹ ਵਾਲੀਆਂ ਰਹਿਣੀਆਂ ਜੀ ਸਲੀਵਸ ਇਹਦੀਆਂ, ਤੇ ਇਹ ਵਾਲਾ ਰਹਿਣਾ ਜੀ ਨਾਲ ਇਹਦੇ ਬਾਟਮ ਦਾ ਵਰਕ, ਚੈੱਕ ਕਰੋ ਜੀ। ਇਹ ਰਹਿਣਾ ਜੀ ਬਾਟਮ ਦਾ ਵਰਕ, ਬਹੁਤ ਸੋਹਣਾ ਸੂਟ ਬਣਨਾ ਜੀ ਰੈਡੀ ਹੋ ਕੇ, ਚੈੱਕ ਕਰੋ ਜੀ। ਇਹ ਬਾਟਮ ਦਾ ਵਰਕ ਰਹਿਣਾ। ਪ੍ਰਾਈਸ ਜਿਹੜੀ ਰਹਿਣੀ ਹੈ ਸਿਰਫ ਇਹਦੀ ਸਾਢੇ ਨੌ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ। ਅਗਲਾ ਕਲਰ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਸਾਰੇ ਕਲਰ ਬਹੁਤ ਪਿਆਰੇ ਜੀ ਲੈ ਕੇ ਆਏ ਆ ਸੋਬਰ ਲੁੱਕ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਚੌਵੀ ਇੰਚ ਤੱਕ ਕਰੋ ਇਹਦਾ ਘੇਰਾ ਰੈਡੀ ਤੇ ਇਹ ਵਾਲੀ ਰਹਿਣੀ ਹੈ ਜੀ ਇਹਨਾਂ ਨਾਲ ਬਾਟਮ। ਲਓ, ਇਹ ਮੈਚਿੰਗ ਰਹਿਣੀ ਹੈ ਜੀ, ਬਾਟਮ ਮੈਚਿੰਗ ਸੂਟ ਹੈ ਤੇ ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟ ਦੀ। ਮੈਚਿੰਗ ਵੀ ਸੋਬਰ ਜੀ ਕੀਤੀ ਹੋਈ ਹੈ ਤੇ ਕੋਈ ਵੀ ਮਰਜ਼ੀ ਇਹਨੂੰ ਬਣਾ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਸਨ ਅੱਜ ਦੇ ਬੁਟੀਕ ਵਰਕ ਦੇ ਸੂਟ ਜੀ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।